ਆਪਣੇ ਨਾਲ ਦੁਸ਼ਮਣਾਂ ਦੀ ਪਛਾਣ ਕਰੋ ਆ ਜਿਹੜੇ ਵੀ ਬਣੇ ਫਿਰਦੇ ਨੇ ਕਿ ਪੰਥ ਿਕਾਉਣ ਵਾਲੇ ਜਿੰਨੀਆਂ ਵੀ ਪਾਰਟੀਆਂ ਲਗੀਆਂ ਕਹਿੰਦੇ ਪੰਜਾਬ ਬਚਾਉਣਾ ਪੰਜਾਬ ਆ ਕੇ ਬਚੂਗਾ ਪੰਜਾਬ ਆ ਕੇ ਬਚੂਗਾ ਗੱਲ ਕਰੋ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਤੇ ਜਿਹੜੇ ਹੁਣ ਸਾਡੇ ਡਿਬੂ ਕਰਦੇ ਨੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ ਮਾਂ ਸਿੱਧਾ ਚੱਲਦਾ ਹੁੰਦਾ ਐਂਡ ਪੂਰਾ ਜਿਹੜਾ ਹੁਣ ਮਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਗਦੀ ਹੈ ਸਾਡਾ ਕਿਉਂਕਿ ਇਹ ਐਲਾਨ ਹੁੰਦਾ ਵੀ ਇਸ ਤਰ੍ਹਾਂ ਨੂੰ ਘੇਰਨਾ ਅਜੇ ਤੱਕ ਘੇਰ ਕੇ ਸਵਾਲ ਕਰਨੇ ਆ ਅਸੀਂ ਨਹੀਂ ਪਿੰਡਾਂ ਦੇ ਵਿੱਚ ਬਣ ਦੇਣਾ ਸਿੱਧੀ ਜੀ ਸਪਸ਼ਟ ਜੀ ਕਹਾਣੀ ਹੈ ਇੱਥੋਂ ਕੋਈ ਚੰਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰੇ ਮੈਂ ਬੜਾ ਸੁਆਣ ਹੀ ਲੈਂਦਾ ਇਹੀ ਐਲਾਨ ਹੋਵੇ ਨਹੀਂ ਤਾਂ ਜਿੰਨਾ ਟਾਈਮ ਮਰਜ਼ੀ ਧਰਨੇ ਦੇ ਉੱਪਰ ਬੈਠੇ ਰਹੋ ਸਾਡਾ ਜਿਹੜਾ ਅੰਦੋਲਨ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਅਸੀਂ ਜਾ ਕੇ ਸਿੱਧੀ ਸੀਐਮ ਦੀ ਕਹਿੰਦੇ ਵੀ ਅਜੇ ਤੱਕ ਕੋਠੀ ਘੇਰਾਂਗੇ ਵਾ ਜਿਹੜੇ ਸਿਰ ਤੇ ਪੱਗਾਂ ਮੰਨ ਕੇ ਸਾਡੀ ਗੱਲ ਉਹਨੇ ਕਹਿੰਦੇ ਸੀ ਪੰਥ ਕਾਦੂ ਆ ਅਸੀਂ ਸਿੱਖ ਦੇ ਬਜ਼ਖਾਂ ਦੇ ਬੜਾ ਮੋੜੀ ਹੋ ਕੇ ਲੜਾਈਆਂ ਲੜਨ ਵਾਲੇ ਆ ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਠ ਦੇ ਵਿੱਚ ਸਰਾ ਉਹਨਾਂ ਨੇ ਮ ਸਾਰੀ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਲਈਆਂ ਅੱਜ ਉਹ ਕੁਰਬਾਨੀਆਂ ਸਾਰਿਆਂ ਸਾਡੇ ਪੰਥ ਕਾਗੂ ਰੋਲੀ ਤੁਰੇ ਜਾਂਦੇ ਨੇ ਕਿ ਸਾਡੇ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਦੇ ਵਿੱਚ ਮੁਗਲ ਆਏ ਮੁਗਲਾਂ ਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਉਹਨਾਂ ਦੀ ਜੜ ਪੱਟੀ ਮੁਗਲਾਂ ਦਾ ਸੀ ਰਾਜ ਖਤਮ ਕੀਤਾ ਫਿਰ ਅੰਗਰੇਜ਼ ਆਏ ਅੰਗਰੇਜ਼ਾਂ ਨੇ ਜੜ ਪੱਟੀ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਰਹੀਆਂ ਨੇ ਪਰ ਅੱਜ ਸਭ ਤੋਂ ਵੱਧ ਜਿਹੜਾ ਤਸ਼ੱਦਦ ਹੋ ਰਿਹਾ ਸਿੱਖਾਂ ਦੇ ਨਾਲ ਹੀ ਕਿਉਂ ਹੋ ਰਿਹਾ ਸਿੱਖ ਗੱਲ ਇਹ ਵਿਚਾਰੋ ਵੀ ਸਭ ਤੋਂ ਵੱਧ ਜਿਹੜਾ ਤਸ਼ੱਦਦ ਹੋ ਰਿਹਾ ਸਿੱਖਾਂ ਦੇ ਨਾਲ ਹੀ ਹੋ ਰਿਹਾ ਉਹ ਹੋ ਕਿਉਂ ਰਿਹਾ ਅਸੀਂ ਕਹਿੰਦੇ ਮੋਦੀ ਮਾੜਾ ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ ਸੁਣ ਲੋ ਕਿਉਂ ਨਹੀਂ ਮਾੜਾ ਹੈਗਾ ਕਿਉਂਕਿ ਜੋ ਮੋਦੀ ਦਾ ਏਜੰਡਾ ਹੈ ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ ਉਹ ਕਰ ਰਿਹਾ ਪਰ ਸਵਾਲ ਇੱਥੇ ਖੜਾ ਕੀ ਹੁੰਦਾ ਸਵਾਲ ਇਹ ਖੜਾ ਹੁੰਦਾ ਵੀ ਜੇ ਸਾਡੇ ਸਿੱਖਾਂ ਨਾਲ ਤਸ਼ੱਦਦ ਹੋ ਰਿਹਾ ਉਹਦਾ ਕਾਰਨ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਹਾਤੀ ਮਾਰੀਏ ਥੋੜੀ ਆਪਣੇ ਵਿੱਚ ਆਤੀ ਪਤਾ ਕੀ ਮਾਰੀਏ ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੀਆਂ ਲੱਤਾਂ ਖਿੱਚਦੇ ਹਾਂ ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਅੱਜ ਦੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜ਼ਿਲ੍ਹੇ ਦੇ ਵਿੱਚ ਬੈਠੇ ਨੇ ਉਹਦਾ ਬੈਠੁੰਦਾ ਕਾਰਨ ਕੀ ਹੈ ਤਾਰ ਮੇਰੇ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਜੇ ਸਾਡੇ ਨੌਜਵਾਨ ਆ ਜਿਹਨਾਂ ਦੇ ਵਿੱਚ ਬੈਠੇ ਨੇ ਸਾਡੇ ਆਪਣੇ ਲੋਕਾਂ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਭ ਤੋਂ ਵੱਧ ਵਿਰੋਧ ਜੇ ਅੰਮ੍ਰਿਤਪਾਲ ਪੰਜਾਬ ਨੂੰ ਬਚਾਉਣ ਲਈ ਆਇਆ ਨੌਜਵਾਨ ਉੱਠੇ ਪੰਜਾਬ ਨੂੰ ਬਚਾਉਣ ਲਈ ਸਭ ਤੋਂ ਵੱਧ ਦੁੱਖ ਕਿ ਇਹਨਾਂ ਨੂੰ ਹੋਇਆ ਦੱਸੋ ਸਭ ਤੋਂ ਵੱਧ ਦੁੱਖ ਸਾਡੇ ਪੰਥ ਘਰਗੋਮ ਸਾਡੇ ਪੰਥ ਦੇ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ ਹੋਇਆ ਅਸੀਂ ਕਹਨੇ ਆ ਵੀ ਸਾਡੇ ਇਹਨਾਂ ਨੂੰ ਅਸੀਂ ਕੁਰਸੀਆਂ ਤੇ ਬਿढ़ाई ਬੈਠਿਆ ਸਭ ਤੋਂ ਵੱਡਾ ਅਸੀਂ ਦੁਸ਼ਮਣ ਹੀ ਨਹੀਂ ਪਛਾਣ ਸਕਿਆ ਸਾਡਾ ਦੁਸ਼ਮਣ ਕੌਣ ਹੈ ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ ਉਹ ਕਹਿੰਦਾ ਉਹ ਮਾਰਾ ਉਹ ਕਹਿੰਦਾ ਉਹ ਮਾਰਾ ਕਹਿੰਦਾ ਦੁਸ਼ਮਣ ਕੌਣ ਹੈ ਸਾਡੀ ਦੁਸ਼ਮਣ ਹੈਗੀ ਰਾਜ ਕਰਤਾ ਸ਼੍ਰੇਣੀ ਜਿਹੜੇ ਰਾਜ ਕਰਨ ਨਾਲ ਸਾਡੇ ਦੁਸ਼ਮਣ ਹੋ ਨਗੇ ਅਸੀਂ ਦੁਸ਼ਮਣ ਨੂੰ ਪਛਾਣ ਨਹੀਂ ਸਕਦੇ ਸਭ ਤੋਂ ਵੱਧ ਜ਼ੋਰ ਅਸੀਂ ਆਪਣੇ ਲੋਕਾਂ ਨੇ ਆਪਸ ਦੇ ਵਿੱਚ ਲੜਨ ਤੇ ਲਾਏ ਹੋਇਆ ਸਾਡਾ ਇੱਕ ਵੀ ਸ਼ਬਦ ਅਸੀਂ ਆਪਣੇ ਲੋਕਾਂ ਦੇ ਬੁੱਤ ਨਹੀਂ ਕੱਢਦੇ ਜਦੋਂ ਦੀ ਮੈਨੂੰ ਸਮਝ ਆਈਆ 2-3 ਸਾਲ ਦੀ ਲੱਖਾ ਬਾਈ ਬੱਚਾ ਲੱਖੇ ਬਾਈ ਨਾਲ ਵਿਚਾਰ ਸਾਂਝੇ ਕਰਦਾ ਹੁੰਦਾ ਹਰ ਟਾਈਮ ਇਹ ਕਹਿੰਦਾ ਹੁੰਦਾ ਵੀ ਜਿਹੜੇ ਵੀ ਲੋਕ ਲੜ ਰਹੇ ਨੇ ਆਪਣੇ ਪੰਜਾਬ ਲਈ ਲੜ ਰਹੇ ਨੇ ਆਪਣੀ ਮਿੱਟੀ ਲਈ ਲੜ ਰਹੇ ਨੇ ਅਸੀਂ ਉਹਨਾਂ ਦਾ ਵਿਰੋਧ ਬਿਲਕੁਲ ਨਹੀਂ ਕਰਨਾ ਇਸ ਕਰਕੇ ਸਭ ਤੋਂ ਵੱਡਾ ਦਿਖਾਤ ਇਹ ਹੈ ਕਿ ਜਿਹੜੇ ਅਜੇ ਮਰਤਪਾਲ ਵਰਗੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੰਥ ਦੇ ਨਾਂ ਤੇ ਵੋਟਾਂ ਬਹੁਤ ਵੱਧ ਵਟੋਰਦੇ ਰਹੇ ਨੇ ਉਹਨਾਂ ਨੇ ਕਰਕੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਰਗੇ ਉਹ ਕਿਉਂ ਨਹੀਂ ਲੋਕ ਵਿਰੋਧ ਕਰਦੇ ਉਹਨਾਂ ਨੂੰ ਪਤਾ ਹੈ ਵੀ ਸਾਡੇ ਕੁਰਸੀਆਂ ਜੜ ਗਿਆ ਕੁਰਸੀਆਂ ਜੜਨੇ ਭਾਜਪਾ ਦੇ ਜੜਨੇ ਹੁਣ ਮੋਦੀ ਮੈਂ ਮੋਦੀ ਨੂੰ ਕਿਉਂ ਚੰਗਾ ਕਹਾ ਮੋਦੀ ਨੂੰ ਮੈਂ ਇਸ ਕਰਕੇ ਚੰਗਾ ਕਹਾ ਜੋ ਦਾ ਅਜੰਡਾ ਜੋ ਕਰਨਾ ਚਾਹੁੰਦੇ ਨੇ ਜੋ ਆਰਐਸਐਸ ਦਾ ਅਜੰਡਾ ਹੈ ਜੋ ਹਿੰਦੂਤਵ ਦਾ ਅਜੰਡਾ ਹੈ ਉਹ ਤੇ ਪੂਰਾ ਠੋਕ ਕੇ ਮਾਰ ਦੇ ਰਿਹਾ ਹੋ ਪਰ ਜਿਹੜਾ ਸਾਦਾ ਆ ਸਾਡੇ ਦੁਕਾਨ ਤੇ ਬਣਿਆ ਕਿਉਂ ਆ ਜਿਹੜੇ ਸਿਰ ਤੇ ਪੱਗਾ ਮੰਨ ਕੇ ਸਾਡੀ ਗੱਲ ਨੂੰ ਨਾ ਕਹਿੰਦੇ ਸੀ ਪੰਥ ਕਾਗੂ ਆ ਅਸੀਂ ਸਿੱਖ ਦੇ ਸਿੱਖਾਂ ਦੇ ਬੜਾ ਮੋਰੀ ਹੋ ਕੇ ਲੜਾਈਆਂ ਲੜਨ ਵਾਲੇ ਆ ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਠ ਦੇ ਵਿੱਚ ਸਰਾ ਉਹਨਾਂ ਨੇ ਮਾਰਿਆ ਹੋਇਆ ਦੁਨੀਆ ਨੂੰ ਪੂਰੇ ਵਰਲਡ ਨੂੰ ਸਾਰੀ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੱਡੀਆਂ ਮਡੀਆਂ ਕੁਰਬਾਨੀਆਂ ਲੇਗੀਆਂ ਅੱਜ ਉਹ ਕੁਰਬਾਨੀਆਂ ਸਾਰਿਆਂ ਸਾਡੇ ਪੰਥ ਕਾਗੂ ਰੋਲੀ ਤੁਰੇ ਜਾਂਦੇ ਨੇ ਜੇ ਤੁਸੀਂ ਇੱਕੋ ਹੀ ਗੱਲ ਕਹਿਣਾ ਸੀ ਮਾਲਵੇ ਵਾਲਿਆਂ ਅਸੀਂ ਕਿਉਂ ਅਜੇ ਨਾਲੀ ਧੌਣ ਦੇ ਵਿੱਚ ਸਭ ਤੋਂ ਵੱਡਾ ਸੀ ਨਾ ਜਿਹੜੀ ਧੌਣ ਦੇ ਵਿੱਚ ਨਾ ਕਿਲਾ ਸੀ ਕੱਢ ਕੇ ਰੱਖ ਜਾਣਾ ਅਸੀਂ ਇਹਨਾਂ ਨੂੰ ਕਿਉਂ ਇਹਨਾਂ ਨੂੰ ਸਿੱਟ ਲੈਣਿਆ ਇਹਦਾ ਕਾਰਨ ਕਿ ਆਸ਼ਟਾ ਹੁਣ ਆਉਣ ਵਾਲੇ ਦਿਨਾਂ ਵਿੱਚ ਮੈਂ ਕਹਿ ਕੇ ਵੀ ਜਾ ਮੈਂ ਇਸ 스테ਜ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਘੇਰਨਾ ਪੈਣਾ ਹੈ ਇਹਨਾਂ ਦੇ ਮਿਨਿਸਟਰ ਨੂੰ ਘੇਰਨਾ ਪੈਣਾ ਹੈ ਇਹਨਾਂ ਨੇ ਘਰ ਘੇਰਨੇ ਪੈਣਾ ਫੇਰ ਕਿਤੇ ਜਾ ਕੇ ਮਸਲਾ ਹੱਲੂ ਐ ਮਸਲਾ ਹੱਲ ਨਹੀਂ ਹੁੰਦਾ ਮੈਂ ਪੰਜਾਬ ਗੌਰਮੈਂਟ ਨੂੰ ਪੰਜਾਬ ਸਰਕਾਰ ਨੂੰ ਇੱਥੋਂ ਠੋਕ ਕੇ ਗੱਲ ਕਹਿਣਾ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਘੇਰਾਂਗੇ ਐਮਐਲਏ ਨੂੰ ਵੀ ਘੇਰਾਂਗੇ ਉਹ ਇੱਥੇ ਆਏ ਨਹੀਂ ਹੈਗਾ ਵੀ ਆ ਹੁਣ ਜਿਵੇਂ ਸਰਿਆਮੇ ਤਰੇ ਫਿਰਨਗੇ ਗੱਲਾਂ ਪੰਜਾਬ ਦੀਆਂ ਕਰਨੀਆਂ ਗੱਲਾਂ ਪਾਕ ਦੀਆਂ ਕਰਨੀਆਂ ਤੇ ਸਾਡੇ ਨੌਜਵਾਨਾਂ ਤੇ ਬੋਲਣ ਨੂੰ ਤਿਆਰ ਨਹੀਂ ਹੈਗੇ ਤਿਆਰੋਂ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੇ ਐਮਐਲਮ ਦੇ ਘਰ ਘੇਰਨੇ ਆ ਆ ਜਿਹੜੇ ਬਨੇ ਫਿਰਦੇ ਨੇ ਜਿਹੜੇ ਮਨਿਸਟਰ ਬਨੇ ਬੱਤ ਨੇ ਮੈਂ ਘਰ ਘੇਰਨੇ ਆ ਗੱਲ ਕਰਦਾ ਭਗਵਾਨਤਮਨ ਬਨ ਕੇ ਸਿਰ ਤੇ ਬੱਤ ਮੈਂ ਸਿੱਖਾਂ ਦਾ ਪਰ ਸਿੱਖਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ ਅਸੀਂ ਗਲਤੀ ਕਿੱਥੇ ਕਰਦੇ ਹਾਂ ਜੀ ਦਾ ਦੱਸੋ ਜੇ ਅੰਬਰਤਪਾਲ ਨੇ ਨਸ਼ੇ ਛਡਾਉਣ ਦੀ ਗੱਲ ਕੀਤੀ ਪਾਠੇ ਨਾਲ ਜੋੜਨ ਦੀ ਗੱਲ ਕੀਤੀ ਅੰਸੇ ਐਮ ਨਹੀਂ ਲੱਗਿਆ ਐਮਨੀ ਟੀਮ ਨੂੰ ਘਰ ਤੇ ਜਲਨ ਵਿੱਚ ਚਲੇ ਗਏ ਸਭ ਮੇਰੇ ਹੋਣਗੇ ਪਤਾ ਜੋ ਦਿੱਲੀ ਕਹਿੰਦੀ ਆ ਉਹ ਦਿੱਲੀ ਇੱਥੇ ਸਭ ਕੁਝ ਤੇ ਸਾਡੇ ਲਾਗੂ ਹੁੰਦਾ ਹੈ ਪਤਾ ਵੀ ਸਾਡੀ ਸਿਆਮ ਦੀ ਕੁਰਸੀ ਜਾਊਗੀ ਪਤਾ ਵੀ ਸਾਡੀਆਂ ਜਿਹੜੀਆਂ ਹੁਣ ਐਮਐਲਏ ਬਣਦੇ ਕਿਵੇਂ ਨੇਗੇ ਐਮਐਲਏ ਇੱਕ ਲੋਕ ਹੁੰਦੇ ਨੇ ਕਿ ਲੋਕਾਂ ਦੀ ਗੱਲ ਕਰਨ ਵਾਲੇ ਸਭ ਤੋਂ ਵੱਧ ਜਿੰਨਾਂ ਨੂੰ ਵੀ ਟਿਕਟ ਮਿਲਣੀ ਆ ਜਿਹੜੇ ਮੰਤਰੀ ਬਣਨੇ ਆ ਜਿਹੜੇ ਐਮਪੀ ਬਣਨੇ ਆ ਜੋ ਦਿੱਲੀ ਦੀ ਰਾਜ ਸਰਾਣੀ ਕਹਿੰਦੀ ਆ ਜੋ ਦਿੱਲੀ ਦੇ ਲੋਕ ਕਹਿੰਦੇ ਨੇਗੇ ਜੋ ਦਿੱਲੀ ਦੇ ਘਰ ਨਿੱਤਿਆ ਘਰ ਘੜੇ ਚ ਭੇਜ ਦੇਣਗੇ ਉਹ ਤਾਂ ਐਮਐਲਏ ਤਲਬੇ ਚੜ ਚੜ ਕੇ ਬਣਦੇ ਹੁੰਦੇ ਆ ਆਵਾਜ਼ ਨਹੀਂ ਨਿਕਲਦੀ ਉਹਨਾਂ ਦੇ ਖਿਲਾਫ ਅਸੀਂ ਬੋਲ ਪੀਏ ਦੇਖ ਕਰਕੇ ਵੀਰੋ ਆਪਣੇ ਨਾਲ ਦੁਸ਼ਮਣਾਂ ਦੀ ਪਛਾਣ ਕਰੋ ਆ ਜਿਹੜੇ ਵੀ ਬਣੇ ਫਿਰਦੇ ਨੇ ਕਿ ਪੰਥਕਾਉਣ ਵਾਲੇ ਜਿੰਨੇ ਵੀ ਪਾਰਟੀਆਂ ਰਹੀਆਂ ਕਹਿੰਦੇ ਪੰਜਾਬ ਬਚਾਉਣਾ ਪੰਜਾਬ ਆ ਕੇ ਬਚੂਗਾ ਪੰਜਾਬ ਆ ਕੇ ਬਚੂਗਾ ਗੱਲ ਕਰੋ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ 28-27 ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ ਤੇ ਜਿਹੜੇ ਹੁਣ ਸਾਡੇ ਡਿਬਿਊ ਕਰਦੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ ਮਾਂ ਸਿੱਧਾ ਚੱਲਦਾ ਹੁੰਦਾ ਐਨ ਪੂਰਾ ਜੜ ਹੁਣ ਮੇਰੀ ਅੱਜ ਲਈ ਗੱਲ ਸਰਕਾਰਾਂ ਨੂੰ ਪੂਰੀ ਝੁਬਦੀ ਐ ਸਾਡਾ ਕਿਉਂਕਿ ਇਹ ਐਲਾਨ ਹੁੰਦਾ ਵੀ ਇਸ ਤਰ੍ਹਾਂ ਨੂੰ ਘੇਰਨਾ ਅਜੇ ਤੱਕ ਘੇਰ ਕੇ ਸਵਾਲ ਕਰਨੇ ਆ ਅਸੀਂ ਨਹੀਂ ਪਿੰਡਾਂ ਦੇ ਵਿੱਚ ਬਣ ਦੇਣਾ ਸਿੱਧੀ ਜੀ ਸਪਸ਼ਟ ਜੀ ਕਹਾਣੀ ਐ ਇੱਥੋਂ ਕੋਈ ਚੰਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਿਓ ਮੈਂ ਬੜਾ ਸੁਆਣ ਹੀ ਲੈਂਦਾ ਇਹੀ ਐਲਾਨ ਹੋਵੇ ਨਹੀਂ ਤਾਂ ਜਿੰਨਾ ਕੰਮ ਮਰਜ਼ੀ ਧਰਨੇ ਦੇ ਉੱਪਰ ਬੈਠੇ ਰਹੋ ਸਾਡਾ ਜਿਹੜਾ ਅੰਦੋਲਨ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਅਸੀਂ ਜਾ ਕੇ ਸਿੱਧੀ ਸੀਐਮ ਦੀ ਕਹਿੰਦੇ ਵੀ ਇੱਥੇ ਕੋਠੀ ਘੇਰਾਂਗੇ ਸਿੱਧੀ ਗੱਲ ਐ ਸਿੱਧੇ ਸਪਸ਼ਟ ਸਵਾਲ ਹੋਣੇ ਚਾਹੀਦੇ ਨੇ ਫੇਰ ਕਿੱਥੇ ਮਸਲਾ ਜਾ ਕੇ ਹੱਲੂ ਇੱਥੇ ਵੀ ਸਾਡੇ ਐਮਪੀ ਸਾਹਿਬਾਨ ਹੋਣਗੇ 13 ਐਮਪੀ ਨੇ 17 ਸਤਰਾਸਾ ਮੈਂਬਰ ਨੇ 117 ਐਮਐਲਏ ਨੇਗੇ ਕਿਸੇ ਦਾ ਮੂੰਹ ਪਟਜੇ ਕੋਈ ਵੀ ਥੋਡੀ ਗੱਲ ਕਰਨ ਨੂੰ ਤਿਆਰ ਨਹੀਂ ਸਭ ਤੋਂ ਵੱਧ ਵੋਟਾਂ ਇੱਥੇ ਪੰਜਾਬ ਦੇ ਵਿੱਚ ਸਿੱਖਾਂ ਦੀਆਂ ਨੇ ਮੋਦੀ ਦਾ ਭਾਈ ਸਹੀ ਅਜੰਡਾ ਉਹ ਸਹੀ ਆਪਣੇ ਤਰੀਕੇ ਨਾਲ ਚੱਲ ਰਿਹਾ ਹੈ ਉਹ ਕਹਿੰਦਾ ਵੀ ਮੇਰੇ ਮੈਂ ਆਪਣੀ ਆਰਐਸ ਦਾ ਜੋ ਵਿਚਾਰਧਾਰਾ ਮੈਂ ਉਹ ਤੇ ਗੱਲ ਕਰਨੀ ਹੈ ਪਰ ਇੱਥੇ ਗੱਲ ਸਿੱਖਾਂ ਦੀ ਕਰਨੀ ਕਿਸੇ ਵੀ ਥੋੜੇ ਹੱਕ ਦੇ ਵਿੱਚ ਕੋਈ ਵੀ ਜਿਹੜੀ ਰਾਜਕਰਤਾ ਸ਼੍ਰੇਣੀਆ ਕੋਈ ਵੀ ਨਹੀਂ ਬੁੱਕਤਰ ਆ ਇਸ ਟਾਈਮ ਕੋਈ ਵੀ ਕੋਈ ਵਿਧਾਨ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਕੋਈ ਲੋਕ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਇੱਥੇ ਬੈਠੇ ਸੀ ਧਰਨਾ ਲਾਈ ਜੰਨੇ ਆ ਇੰਨਾ ਟਾਈਮ ਲੰਮਾ ਸਮਾਂ ਜੇਲ੍ਹ ਦੇ ਵਿੱਚ ਜਾਣ ਦਾ ਕਿਉਂ ਕਾਰਨ ਹੈ ਕਿ ਤੁਸੀਂ ਲੋਕ ਇਕੱਠੇ ਨਹੀਂ ਹੋਏ ਤੁਸੀਂ ਲੋਕ ਇੱਕ ਮੁਠੋ ਓਕੇ ਲੜੇ ਨਹੀਂ ਮੈਂ ਇੱਥੇ ਕਈ ਜਿਹੜੇ ਮੇਰੇ ਅੱਖਾਂ ਦੇ ਵਿੱਚ ਬੈਠੇ ਨੇ ਮੈਂ ਕਦੇ ਵੀ ਸਾਡੇ ਭਰਾਵਾਂ ਦੇ ਵਿਰੁੱਧ ਅਸੀਂ ਆਵਾਜ਼ ਨਹੀਂ ਕਦੇ ਵੀ ਕੱਢੀ ਕਦੇ ਵੀ ਆਵਾਜ਼ ਕੱਢੀ ਹੋਵੇ ਡਟ ਕੇ ਸਾਹ ਦਿੱਤਾ ਕਈ ਜਿਹੜੇ ਸਾਡੇ ਅੱਖਾਂ ਦੇ ਵਿੱਚ ਬਟਨੇ ਜਿਹੜਾ ਸਾਡੇ ਖਲਾਫ ਬੋਲੀ ਜਾਂਦੇ ਨੇ ਅਸੀਂ ਕਦੇ ਵੀ ਕਦੇ ਵੀ ਕਦੇ ਆਪਣੇ ਪੰਥ ਦੀ ਕਦੇ ਆਪਣੇ ਕਿਸਾਨੀ ਦੀ ਕਿੱਕ ਠੋਕ ਕੇ ਗੱਲ ਕਰਦੇ ਆ ਲੜ ਨਾਲੇ ਲੋਕ ਆ ਜਿਹੜੇ ਜਿਹੜੇ ਅਸੀਂ ਰਾਜ ਕਰਤਾ ਜਿਹਦੀ ਸੜੀਆਂ ਤੇ ਚੌਂਦੀਆਂ ਵੀ ਇਹ ਲੋਕ ਪਾੜ ਕੇ ਰਹਿਣ ਵਧੀਆ ਸਾਕੇ ਇੱਕ ਦੂਸਰੇ ਦੇ ਵਿਰੁੱਧ ਬੋਲਣ 11 ਬੰਦੇ ਨੇ ਪੂਰੇ ਪੰਜਾਬ ਦੇ ਵਿੱਚ ਧਿਆਨ ਨਾਲ ਸੁਣ ਲੋ ਜਿੰਨਾਂ ਕੋਲ ਸਿਕਿਉਟੀਆਂ ਨੇ ਜਿਨ੍ਹਾਂ ਨੇ ਦਾੜੀਆਂ ਰੱਖੀਆਂ ਹੋਈਆਂ ਨੇ ਗਿਆ ਜੋ ਜਿਨ੍ਹਾਂ ਦੇ ਪੱਗਾਂ ਬਣਿਆ ਉਹਨੇ ਸਿਰ ਤੇ 11 ਬੰਦੇ ਨੇ ਪੰਜਾਬ ਦੇ ਵਿੱਚ ਉਹਨਾਂ ਦਾ ਕੰਮ ਕੁਛ ਨਹੀਂ ਘਰੋ ਬੈਠ ਕੇ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਸਭ ਤੋਂ ਵੱਧ ਖਿਲਾਫ ਬੋਲਣਾ 11 12 ਬੰਦੇ ਨੇਗੇ ਫਿਰ ਉਹਨਾਂ ਕੋਲੇ ਕੋਈ ਕੰਮ ਨਹੀਂ ਹੈਗਾ ਉਹਨਾਂ ਦੇ ਬੰਦੇ ਪਾਲੂ ਹੁਣ ਕਿਸੇ ਉਹਨਾਂ ਦੀ ਪਛਾਣ ਨਹੀਂ ਕਰਦੇ ਇਸ ਕਰਕੇ ਅੱਜ ਇੱਕ ਤਾਂ ਪਰਨ ਕਰੋ ਵੀ ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ ਉਹਦੇ ਵਿਰੁੱਧ ਬੋਲਣਾ ਇੱਕ ਤਾਂ ਤੁਸੀਂ ਪਹਿਲਾਂ ਬੰਦ ਕਰ ਦਿਓ ਪਛਾਣ ਆਉਣੀ ਸ਼ੁਰੂ ਹੋ ਜਾਂਦੀ ਹੈ ਐਵੇਂ ਨਹੀਂ ਜੇਲਾਂ ਦੇ ਵਿੱਚ ਜਿਹੜੇ ਜਿਹੜੇ ਜੁਰਮਪੰਦਾ ਜੇਲਾਂ ਦੇ ਪਰਚੇ ਪੈਂਦੇ ਸਰਕਾਰਾਂ ਦੇ ਜਿਹੜੇ ਪਰਚੇ ਪੈਂਦੇ ਜਿਹੜਾ ਬੰਦਾ ਜੇਲਾਂ ਕੱਟਿਆ ਜਿਹੜੇ ਬੰਦਾਂ ਦਾ ਚਾਦਰ ਟਾਹ ਦਿਆ ਤੁਸੀਂ ਉਹਨਾਂ ਦੇ ਵਿਰੁੱਧ ਬੋਲਣ ਲੱਗ ਜੇ ਨੇ ਬਾਈ ਇਹ ਪਛਾਣ ਕਰ ਲਿਓ ਤੇ ਜਿਵੇਂ ਤੁਸੀਂ ਇਹ ਚੀਜ਼ ਪਛਾਣ ਕੇ ਇਕੱਠੇ ਹੋ ਗਏ ਤਾਂ ਸਾਰੇ ਸਾਰੇ ਜਿਹੜੇ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਜਾਣਗੇ ਦੁਨੀਆ ਦੀ ਸਭ ਤੋਂ ਜੰਝਾਰੂ ਕਾਮਾ ਲੜਨ ਵਾਲੇ ਬੰਦੇ ਆਪਾਂ ਇਹ ਪਛਾਣ ਕਰਕੇ ਆਉਣ ਵਾਲੇ ਦਿਨਾਂ ਵਿੱਚ ਜਿਹਾ ਕੋਈ ਜਿਹੜਾ ਐਲਾਨ ਹੋਵੇ ਨਾ ਬੜਾ ਕੋਈ ਲੰਮਾ ਸਮਾਂ ਨਹੀਂ ਲੈਂਦਾ ਵੀ ਜਿਹੜਾ ਆਪਾਂ ਕਿ ਸਰਕਾਰ ਨੂੰ ਕਿਵੇਂ ਘੇਰ ਸਕਦੇ ਆ ਸਰਕਾਰ ਨੂੰ ਘੇਰਦੇ ਬਿਨਾਂ ਕੋਈ ਮਸਲਾ ਹੱਲ ਨਹੀਂ ਹੁੰਦਾ ਜਿੰਨਾ ਟਾਈਮ ਮਰਜ਼ੀ ਬੈਠੇ ਰਹੋ ਇਹੀ ਕੋਈ ਤਾਕੜਾ ਪ੍ਰੋਗਰਾਮ ਲੀਕ ਕੇ ਚੱਲੀਏ ਜਿਹੜਾ ਸਾਡੇ ਭਰਾਵਾਂ ਨੂੰ ਪੰਜਾਬ ਵਿੱਚ ਜਲਦੀ ਤੋਂ ਜਲਦੀ ਇੱਥੇ ਲਿਆਤਾ ਜਾਵੇ ਤੇ ਹੁਣ ਜੇ ਗੱਲ ਇਹੀ ਹੈ ਕਿ ਜੋ ਹੁਣ ਸਾਡੇ ਤੇ ਉੱਥੇ ਸੀ ਬੈਠੇ ਆ ਸਾਡਾ ਉੱਥੇ ਵੀ ਪੂਰਾ ਹੀ ਡੱਟ ਕੇ ਪਹਰਾ ਦੇ ਰਹੇ ਆ ਮੈਂ 13 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਆਇਆ 14 ਤਰੀਕ ਤੋਂ ਬਾਅਦ ਹਸਪਤਾਲ ਦੇ ਵਿੱਚ ਅਸੀਂ ਡੱਟ ਕੇ ਹਰ ਇੱਕ ਮੁੱਦਮ ਮੋਰਚੇ ਦੇ ਪੈਰਾ ਦੇ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਇੱਧਰ ਵੀ ਅਸੀਂ ਹਾਜ਼ਰੀਆਂ ਲਵਾਉਂਦੇ ਰਹਿਾਂਗੇ ਤੇ ਪਰ ਜਿਹੜਾ ਅਸੀਂ ਸਰਕਾਰ ਤੇ ਕੋਈ ਦਬਾਅ ਬਣਾਈਏ ਲੇ ਉਹਨਾਂ ਨੂੰ ਕੋਈ ਬਾਲੀ ਵੱਡੀ ਗੱਲ ਨਹੀਂ ਮੁੱਖ ਮੰਤਰੀ ਨੂੰ ਕੋਈ ਛੱਡਣਾ ਵਾਲੀ ਵੱਡੀ ਗੱਲ ਨਹੀਂ ਹੈਗੀ ਪਰ ਤੁਸੀਂ ਇਕੱਠੇ ਵੀ ਹੋਏ ਹਜੇ ਇਕੱਠੇ ਹੋ ਕੇ ਆਪਣੀ ਚੰਗੀਤਰਾ ਆਵਾਜ਼ ਬੁਲੰਦ ਨਹੀਂ ਕਰੀ ਹਜੇ ਦੇਖ ਰਹੇ ਹੋ ਪੋਲਿਟੀਕਲ ਬੰਦੇ ਨੇ ਜਿੰਨੇ ਵੀ ਜਿੰਨੇ ਵੀ ਆਪਣੇ ਪੰਥਿਕਾਉਣ ਵਾਲੇ ਉਹ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਨੌਜਵਾਨ ਬਾਹਰ ਆਉਣਗੇ ਆ ਕੇ ਪੰਜਾਬ ਦੀ ਉਹਨਾਂ ਨੇ ਗੱਲ ਕਰਨੀ ਹੈ ਵੀ ਸਾਨੂੰ ਪੁੱਛਣਾ ਕਿਹਨੇ ਹੈ ਲੜਾਈ ਜਿਹੜੀ ਚੌਧਰ ਦਾ ਤੇ ਲੜਾਈ ਜਿਹੜੀ ਕੁਰਸੀ ਦਾ ਸਭ ਨੂੰ ਪਤਾ ਉਹ ਕਦੇ ਨਹੀਂ ਚਾਹਣਗੇ ਕਿ ਅਸੀਂ ਆਪਣੇ ਨਾਲ ਦੀ ਗੱਲ ਕਰੀਏ ਜਾਂ ਥੋਕ ਕੇ ਗੱਲ ਕਰੀਏ ਹੋਣ ਦਾ ਮਸਲਾ ਬੜਾ ਜਲਦੀ ਹੱਲ ਹੋ ਸਕਦਾ ਐਨੇ ਕੁ ਥੋੜੇ ਨਾਲ ਬੇਨਤੀ ਕਰਨੇ ਸੀਗਾ ਜਿੱਥੇ ਵੀ ਤੁਸੀਂ ਸਾਡੀ ਅਸੀਂ ਸਾਡਾ ਲੱਖਾ ਭਰਾ ਬੱਚਾ ਜਿੰਨੇ ਵੀ ਨੌਜਵਾਨ ਆਇਓ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਓਗੇ ਅਸੀਂ ਉੱਥੇ ਆਪਣੀ ਹਾਜ਼ਰੀ ਤਨ ਦੇਣਾ ਨਿਮਾ ਮੰਗਗੇ ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਨੂੰ ਉਮੀਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਿਆ ਵੀ ਇਹਦਾ ਜਲਦੀ ਤੋਂ ਜਲਦੀ ਮਸਲਾ ਹੱਲ ਕਰਦਾ ਜਾਵੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਬੜੇ ਮਾਰੇ ਭੁਖਤ ਨੇ ਪਹਿਣਗੇ ਬੜਿਆ ਮਾਰਾ ਸਮਾ ਇਥੋਂ ਨਾਲ ਪਹਿਲਾਂ ਸਾਨੂੰ ਫੇਰ ਨਾਲ ਤੁਸੀਂ ਕਿਉਂ ਵੀ ਪੰਜਾਬ ਦੇ ਲੋਕ ਜਿਵੇਂ ਪਹਿਲਾਂ ਕਿਹਾ ਸੀਗਾ ਪਹਿਲਾਂ ਵੀ ਤੁਸੀਂ ਕਹਿੰਦੇ ਸੀ ਬਾਜੀਆਂ ਬਾਜੀਆਂ ਅਸੀਂ ਆਪਣੀ ਗੱਲ ਕਰਦੇ ਆ ਆਪਣੇ ਲੋਕਾਂ ਨੂੰ ਬਚਾਉਣ ਦੀ ਗੱਲ ਕਰਦੇ ਆ ਸੋਚੀਆਂ ਸਮਝੀਆਂ ਸਾਜਸ਼ਾ ਨੇ ਪੰਜਾਬ ਦੇ ਵਿੱਚ ਨਸ਼ਾ ਜਿਹਦੀ ਸਭ ਤੋਂ ਵੱਧ ਅੰਮ੍ਰਿਤਪਾਲ ਨੇ ਗੱਲ ਕੀਤੀ ਦੂਜੀ ਆ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਪ੍ਰਵਾਸ ਮੈਂ ਡੱਟ ਕੇ ਮੱਥਾ ਆ ਇਮੀਗ੍ਰੇਸ਼ਨ ਆ ਚੱਲੀ ਜਾਂਦੇ ਨੇ ਇੱਥੇ ਜਾਣਤਾਂ ਦੀਆਂ ਪ੍ਰਮੋਸ਼ਨਾਂ ਅੱਜ ਦਾ ਸਰਕਾਰਾਂ ਕਰ ਰਹੇ ਨੇ ਇੱਥੇ ਇਹਨਾਂ ਨੇ ਸੋਚੀਆਂ ਸਮਝੀਆਂ ਸਾਜਸ਼ਾ ਨੇ ਕਿ ਕਿਵੇਂ ਪੰਜਾਬ ਨੂੰ ਬਰਬਾਦ ਕਰਨਾ ਤੇ ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਧੱਕਣਾ ਮੈਂ ਉਹਨਾਂ ਦੇ ਨਾਲ ਡੱਟ ਕੇ ਮੁਕਾਬਲਾ ਕੀਤਾ ਇਹ ਮਾਫੀ ਨਾਲ ਟੱਕਰ ਮੁਕਾਬਲਾ ਕੀਤਾ ਇਹਨਾਂ ਦਾ ਅੱਜ ਜਿਹੜਾ ਤੁਸੀਂ ਦੇਖ ਲਓ ਕਿ ਮਾਫੀਆ ਸਿੱਧਾ ਵੀ ਹੋ ਗਿਆ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਿੱਧਾ ਕਰਨਾ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਜੇ ਕੋਈ ਤੁਹਾਡੇ ਭਰਾ ਤੋਂ ਕੋਈ ਉੱਚਾ ਨੀਵਾ ਸ਼ਬਦ ਕਿਹਾ ਹੋ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਸਰਕਾਰ ਨੂੰ ਚੁਪਦਾ ਹੀ ਤਾਂ ਕਿਉਂਕਿ ਮੈਂ ਸਿੱਧਾ ਦਾ ਸਪਸ਼ਟ ਦਾ ਬੰਦਾ ਹੈ ਜਿਹੜੀ ਗੱਲ ਮੇਰੇ ਦਿਲ ਚ ਹੈ ਉਹੀ ਗੱਲ ਮੇਰੇ ਮੂੰਹ ਤੇ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ